ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਐਸ ਐਸ ਨਿਊਜ਼ ਪੰਜਾਬ, ਸਹੀ ਖਬਰ ਦੇਣ ਵਾਲਾ YouTube channel.
ਉਮਰ ਅੱਸੀ ਸਾਲਾ ਮਾਤਾ ਪਿੰਡ ਰੋੜਾ ਬੁੱਟਰ ਹਰਭਜਨ ਕੌਰ ਦਾ ਅਚਾਨਕ ਪਰਸ ਡਿੱਗ ਪਿਆ, ਵਿੱਚ ਚਾਰ ਹਜ਼ਾਰ ਪੰਜ ਸੌ ਅਤੇ ਹੋਰ ਚੀਜ਼ਾਂ ਹੈ ਸੀ। ਇਮਾਨਦਾਰ ਇਨਸਾਨ ਤੇ ਕਿਸ਼ੋਰ ਕੁਮਾਰ ਪਠਾਣੀਆ ਪਿੰਡ ਗੋਤ ਖੁਰਦ ਨਾ ਮਾਤਾ ਦਾ ਪਰਸ ਲੱਭ ਕੇ ਵਾਪਸ ਕੀਤਾ ਅਤੇ ਮਾਤਾ ਭਜਨ ਕੌਰ ਨੇ ਦੱਸਿਆ, ਇਮਾਨਦਾਰੀ ਅੱਜ ਵੀ ਹੈਗੀ ਹੈ, ਰੱਬ ਅਜੇ ਵੀ ਹੈਗਾ। ਮੈਨੂੰ ਜੂਸ ਪਿਲਾਇਆ ਅਤੇ ਪਰਸ ਵਾਪਸ ਕੀਤਾ। ਮੈਂ ਕਿਸ਼ੋਰ ਪਠਾਣੀਆਂ ਦਾ ਧੰਨਵਾਦ ਕਰਨੀ ਹਾਂ, ਪਰਮਾਤਮਾ ਇਸ ਦੇ ਸਦਾ ਚੜ੍ਹਦੀ ਕਲਾ ਰੱਖੇ।
ਪਾਣੀ ਦਾ ਸਾਰਾ ਨਾ ਪੀ ਲੈਂਦਾ।
ਹਾਏ ਨਹੀਂ ਵੀਰੇ।
ਇਹ ਨਹੀਂ ਕੰਮ ਮਾਤਾ ਕਰਨਾ।
ਨਹੀਂ ਵੇ, ਸਾਰੇ ਵੀ ਤੇ ਗਵਾਉਣੇ ਸੀ।
ਨਾ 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 ਮਾਤਾ।
ਹਾਏ ਵੇ ਰੱਬਾ, ਕੀ ਕਰਾਂ? ਆਨੀ ਰੱਬਾ, ਮੈਂ ਕੀ ਕਰਾਂ? ਮੈਂ ਤੇ ਬੜਾ ਕੁਛ ਸੋਚਿਆ ਸੀ।
ਨਹੀਂ ਨਹੀਂ।
ਮਾਲਕਾ, ਇੰਨਾ ਕੁ ਨਹੀਂ ਜਿਹੜਾ ਦੇ ਕੇ ਨਾ ਪਛਤਾਈ। ਮੇਰੇ ਵਾਸਤੇ ਤੇ ਇਹ ਲੱਖ ਰੁਪਈਆ ਵਾ, ਮੈਂ ਤੇ ਭੋਰ ਭੋਰ ਕੇ ਵਰਤਣਾ ਈ। ਮਾਲਕ ਹੈਗਾ ਹੀ ਆ। ਤੇ ਮੈਂ ਕਹਿੰਦੀ ਮਹਾਰਾਣੀ ਤੇ ਮੈਂ ਗਾੜੀ ਅਰਦਾਸ ਕੀਤੀ, ਮਹਾਰਾਣੀ ਮੈਂ ਤੇ ਬੜੀ ਦੁਖੀ ਹਾਂ ਅੱਗੇ ਹੀ, ਹਾਏ ਮੈਂ ਹੁਣ ਕੀ ਕਰੂੰਗੀ? ਉਹ ਮੈਨੂੰ ਆਵਾਜ਼ ਮਾਰ ਕੇ ਜਿਸ ਤਰ੍ਹਾਂ ਉਹਨੇ ਕਿਹਾ ਵੀ ਤੂੰ ਘਬਰਾ ਨਾ, ਕੋਈ ਗੱਲ ਨਹੀਂ, ਤੈਨੂੰ ਮਿਲ ਜਾਣਗੇ। ਹਾਏ
ਫੇਰ
ਮੇਰਾ ਜੀ ਮਤਲਬ ਅੱਗੇ ਮਰੀ ਆ ਤੇ ਹੋਰ ਅੰਤਰਾ।
ਨਹੀਂ ਨਹੀਂ ਮਾਤਾ, ਕੋਈ ਨਹੀਂ ਹੁੰਦਾ, ਤੇਰੀ ਉਮਰ ਦਸ ਸਾਲ ਵਾਧੂ ਹੈ।
ਹੋਰ।
ਇਹ ਪਰਸ ਜੋ ਮਿਲਿਆ ਹੈ ਮੈਨੂੰ, ਇਹ ਮਾਤਾ ਭਜਨ ਕੌਰ ਜੋ ਰੂੜੇ ਬੁੱਟਰ ਦੀ ਰਹਿਣ ਵਾਲੀ ਸੀ, ਇਹ ਕਿਤੇ ਬਾਜ਼ਾਰ ਆਪਣਾ ਪਰਸ ਕਿਤੇ ਭੁੱਲ ਗਈ ਤੇ ਮੈਨੂੰ ਭਗਤ ਸਿੰਘ ਚੌਂਕ ਚੋਂ ਮਿਲਿਆ, ਜੋ ਮੈਂ ਇਹਨੂੰ ਹੁਣ ਇਹ ਦੇ ਦਿੱਤਾ।
ਹਾਂਜੀ ਭਰਾ।
ਇਸ ਵਿੱਚ ਉਸ ਨੂੰ ਮੈਂ ਪੁੱਛਿਆ, ਮਾਤਾ ਤੇਰਾ ਨਾਂ ਕੀ? ਮਾਤਾ ਕਹਿੰਦੀ ਹਰਭਜਨ ਕੌਰ ਹੈ। ਮੈਂ ਮਾਤਾ ਪੈਸੇ ਕਿੰਨੇ? ਕਹਿੰਦੀ ਸਾਢੇ ਚਾਰ ਹਜ਼ਾਰ ਰੁਪਇਆ। ਮੈਂ ਕਿਹਾ ਮਾਤਾ ਗਿਣ ਲਾ ਆਪਣੇ ਪੈਸੇ। ਤੇ ਮਾਤਾ ਰਾਣੀ ਕਹਿੰਦੀ ਵੀ ਮੈਂ ਤੇ ਮਾਤਾ ਰਾਣੀ ਦਾ ਜਗਰਾਤੇ ਵਾਸਤੇ ਪੈਸੇ ਰੱਖੇ ਸੀ। ਮੈਂ ਕਿਹਾ ਮਾਤਾ ਰਾਣੀ ਮੇਰੀ ਬਾਂਹ ਫੜੂ। ਮੈਂ ਕਿਹਾ ਮਾਤਾ ਕੋਈ ਨਹੀਂ, ਮਾਤਾ ਨੇ ਕਿਹਾ ਪੁੱਤਰ ਬਾਂਹ ਫੜਨ ਵਾਸਤੇ ਰੱਖੇ ਆ। ਇਹ ਕਰ ਮੈਂ ਕਿਹਾ ਮਾਤਾ ਤੂੰ ਹੁਣ ਠੰਡਾ ਪਾਣੀ ਪੀ ਤੇ ਘਰ ਜਾ, ਕੋਈ ਗੱਲ ਨਹੀਂ। ਮਾਤਾ ਰਾਣੀ ਇਮਾਨਦਾਰੀ ਤੇ ਪੈਸੇ ਕਿਤੇ ਨਹੀਂ ਜਾਂਦੇ, ਰੱਬ ਅਜੇ ਵੀ ਹੈਗਾ ਤੇ ਇਮਾਨਦਾਰੀ ਅਜੇ ਵੀ ਜਿੰਦਾ ਹੈ।